ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਨਾਲ ਲੱਗਦਾ ਪਿੰਡ ਲਲੋਛੀ ਵਿਖੇ ਐਸਯੂਐਸ ਸਪੋਰਟਸ ਕਲੱਬ ਵੱਲੋਂ ਜਿਹੜਾ ਹੈ ਲੋੜਵੰਦ ਧੀਆਂ ਦਾ ਜਿਹੜਾ ਹੈ ਸਮੂਹਿਕ ਜਿਹੜਾ ਵਿਆਹ ਅੱਜ ਕਰਵਾਏ ਗਏ। ਇਹ ਵਿਆਹ ਜਿਹੜੇ ਨੇ ਛੇ ਲੋੜਵੰਦ ਲੜਕੀਆਂ ਦੇ ਕੀਤੇ ਗਏ। ਇਸ ਵਿਆਹ ਦੇ ਵਿੱਚ ਜਿਹੜਾ ਹੈ ਮੁੱਖ ਮਹਿਮਾਨ ਵਜੋਂ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ ਸੰਦੀਪ ਸਿੰਗਲਾ ਵੀ ਜਿਹੜੇ ਸ਼ਿਰਕਤ ਕਰਦੇ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਜਿਹੜੀ ਕਾਂਗਰਸ ਪਾਰਟੀ ਦੀ ਟੀਮ ਹੈ ਉਹ ਵੀ ਪਹੁੰਚਦੀ ਹੈ। ਤਾਂ ਸੰਦੀਪ ਸਿੰਗਲਾ ਵੱਲੋਂ ਜਿਹੜੀਆਂ ਅੱਜ ਨਵੀਆਂ ਵਿਆਹੀਆਂ ਜੋੜੀਆਂ ਸੀ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਜਾਂਦਾ ਹੈ ਤੇ ਜਿਹੜਾ ਸਮਾਨ ਸੀ ਉਸ ਦੇ ਵਿੱਚ ਵੀ ਜਿਹੜਾ ਉਹਨਾਂ ਵੱਲੋਂ ਸਹਿਯੋਗ ਦਿੱਤਾ ਜਾਂਦਾ ਹੈ। ਤਾਂ ਸੰਦੀਪ ਸਿੰਗਲਾ ਵੱਲੋਂ ਜਿਹੜੇ ਆਏ ਹੋਏ ਮਹਿਮਾਨ ਸਨ ਉਹਨਾਂ ਦਾ ਸਰੋਪਾ ਪਾ ਕੇ ਜਿਹੜਾ ਸਵਾਗਤ ਵੀ ਕੀਤਾ ਜਾਂਦਾ ਹੈ। ਸੰਦੀਪ ਸਿੰਗਲਾ ਵੱਲੋਂ ਨਵੀਂ ਵਿਆਹੀਆਂ ਜੋੜੀਆਂ ਨੂੰ ਜਿਹੜਾ ਹੈ ਅੱਜ ਆਸ਼ੀਰਵਾਦ ਦੇ ਕੇ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜਾ ਸਮੂਹਿਕ ਵਿਆਹ ਹੈ ਇੱਕ ਬਹੁਤ ਵੱਡਾ ਜਿਹੜਾ ਪੁੰਨ ਦਾ ਕੰਮ ਹੈ। ਤੇ ਤਸਵੀਰਾਂ ਜਿਹੜੀਆਂ ਤੁਹਾਨੂੰ Public Samana news ਦੇ ਪੇਜ ਤੋਂ ਅਸੀਂ ਸਾਂਝੀਆਂ ਕਰ ਰਹੇ ਹਾਂ। ਇਸ ਮੌਕੇ ਤੇ ਜਿਹੜਾ ਇਸ ਲਲੋਛੀ ਪਿੰਡ ਦੇ ਵਿੱਚ ਅੱਜ ਵਿਆਹ ਦੇ ਨਾਲ ਹੀ ਜਿਹੜਾ ਇੱਕ ਬਲੱਡ ਜਿਹੜਾ ਡੋਨੇਸ਼ਨ ਹੈ ਕੈਂਪ ਵੀ ਰੱਖਿਆ ਗਿਆ ਸੀ, ਜਿਸ ਵਿੱਚ ਸੰਦੀਪ ਸਿੰਗਲਾ ਵੱਲੋਂ ਜਿਹੜੇ ਲੋਕ ਜਿਹੜੇ ਕੈਂਪ ਦੇ ਵਿੱਚ ਖੂਨ ਡੋਨੇਟ ਕਰ ਰਹੇ ਸਨ ਤਾਂ ਉਹਨਾਂ ਦੀ ਵੀ ਜਿਹੜੀ ਆ ਹੱਲਾਸ਼ੇਰੀ ਸੰਦੀਪ ਸਿੰਗਲਾ ਵੱਲੋਂ ਕੀਤੀ ਗਈ ਹੈ। ਤਾਂ ਪਿੰਡ ਦੇ ਲੋਕਾਂ ਵੱਲੋਂ ਵੀ ਸੰਦੀਪ ਸਿੰਗਲਾ ਦੇ ਕੋਲੋਂ ਕੁਝ ਮੰਗ ਕੀਤੀ ਗਈ ਸੀ ਤਾਂ ਸੰਦੀਪ ਸਿੰਗਲਾ ਵੱਲੋਂ ਕਿਹਾ ਗਿਆ ਕਿ ਮੈਂ ਜਲਦ ਤੋਂ ਜਲਦ ਕਰਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਅੱਜ ਜਿੱਥੇ ਵਿਆਹ ਰੱਖਿਆ ਹੋਇਆ ਸੀ ਅੱਸੀ ਲੱਖ ਰੁਪਏ ਦੀ ਲਾਗਤ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਦੇ ਵੱਲੋਂ ਇੱਥੇ ਜਿਹੜੀ ਗ੍ਰਾਂਟ ਹੈ ਦਿੱਤੀ ਗਈ ਸੀ। ਤਾਂ ਸੰਦੀਪ ਸਿੰਗਲਾ ਵੱਲੋਂ ਕਿਹਾ ਗਿਆ ਕਿ ਸਾਡੀ ਕਾਂਗਰਸ ਪਾਰਟੀ ਵੱਲੋਂ ਅਗਰ ਕੋਈ ਵੀ ਜਿਹੜਾ ਹੱਕ ਹੈ ਤੁਹਾਡਾ ਬਣਦਾ ਹੈ ਤਾਂ ਤੁਸੀਂ ਸਾਨੂੰ ਦੱਸੋ, ਕਾਂਗਰਸ ਪਾਰਟੀ ਤੁਹਾਡੇ ਲਈ ਜਿਹੜਾ ਦਿਨ ਰਾਤ ਨਾਲ ਖੜੀ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਹਾਂਜੀ ਸੰਦੀਪ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਪਿੰਡ ਲਲੋਛੀ ਦੇ ਵਿੱਚ ਆਏ ਹੋ, ਪਿੰਡ ਦੇ ਲੋਕਾਂ ਵੱਲੋਂ ਗਰੀਬ ਪਰਿਵਾਰਾਂ ਦੇ ਜਿਹੜੇ ਅੱਜ ਸਮੂਹਿਕ ਵਿਆਹ ਕਰਵਾਏ ਜਾ ਰਹੇ ਨੇ, ਮੁੱਖ ਮਹਿਮਾਨ ਦੇ ਤੌਰ ਤੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅੱਜ ਮਤਲਬ ਇੱਕ ਬਹੁਤ ਹੀ ਹੈ ਕਿ ਪੁੰਨ ਵਾਲਾ ਕੰਮ ਤੇ ਇੱਕ ਬਹੁਤ ਹੀ ਪਵਿੱਤਰ ਕੰਮ, ਜੋ ਅੱਜ ਪਵਿੱਤਰ ਦਿਹਾੜਾ ਹੀ ਕਹਾਂਗੇ, ਕਿਉਂਕਿ ਕੰਨਿਆ ਦਾਨ ਇੱਕ ਮਹਾਦਾਨ ਕਿਹਾ ਗਿਆ ਹੈ ਆਪਣੇ ਸ਼ਾਸਤਰਾਂ ਦੇ ਵਿੱਚ, ਆਪਣੀ ਸਾਰੇ ਵਿਧਾਨ ਦੇ ਵਿੱਚ ਹੀ। ਤਾਂ ਇਹ ਐਸ ਯੂ ਐਸ ਕਲੱਬ ਜੋ ਹੈ ਆਪਣਾ ਜਿਮੀ ਉਹਨਾਂ ਦੀ ਟੀਮ, ਇਕਬਾਲ ਉਹਨਾਂ ਦੀ ਟੀਮ, ਸਾਰੀ ਟੀਮ ਨੂੰ ਮੈਂ ਵਧਾਈ ਦੇ ਪਾਤਰ ਨੇ। ਖਾਸ ਕਰਕੇ ਲਲੋਛੀ ਪਿੰਡ ਦੇ ਸਾਰੇ ਲੋਕ ਹੀ ਮੁਬਾਰਕਬਾਦ ਹੈ ਕਿ ਅੱਜ ਉਹਨਾਂ ਦੇ ਲਲੋਛੀ ਦੀ ਧਰਤੀ ਤੇ ਅੱਜ ਕੰਨਿਆਦਾਨ ਮਹਾਦਾਨ ਦਾ ਜੋ ਇਹ ਯੱਗ ਹੈ, ਇਹ ਯੱਗ ਕੀਤਾ ਜਾ ਰਿਹਾ। ਗਿਆਰਾਂ ਬੱਚੀਆਂ ਦੀ ਸ਼ਾਦੀ ਬਹੁਤ ਵੱਡਾ ਇੱਕ ਆਯੋਜਨ ਹੈ। ਬਹੁਤ ਕਾਮਯਾਬੀ ਇਹਨਾਂ ਨੂੰ ਮਿਲੀ ਹੈ ਇਸ ਚੀਜ਼ ਦੇ ਵਿੱਚ। ਬਹੁਤ ਲੋਕਾਂ ਦਾ ਇਕੱਠ, ਬਹੁਤ ਲੋਕਾਂ ਨੇ ਪੂਰਾ ਅ, ਮਤਲਬ ਇਹਨਾਂ ਦਾ ਸਹਿਯੋਗ ਦਿੱਤਾ ਪੂਰਾ। ਇਹਨਾਂ ਦੀ ਟੀਮ ਪਹਿਲਾਂ ਵੀ ਜੋ ਐਸ ਯੂ ਐਸ ਕਲੱਬ ਦੀ ਜਿਹੜੀ ਟੀਮ ਹੈ ਸਾਰੀ ਮੁਬਾਰਕਬਾਦ ਦੀ ਹੱਕਦਾਰ ਹੈ। ਇਹ ਅੱਗੇ ਵੀ ਇਹ ਸਾਰੇ ਇਹ ਇਹ ਜਿਹੇ ਜੋ ਕੰਮ ਨੇ, ਚਾਹੇ ਉਹ ਬਲੱਡ ਡੋਨੇਸ਼ਨ ਦਾ ਕੈਂਪ ਦੇ ਕੰਮ ਨੇ, ਚਾਹੇ ਉਹ ਕਿਸੇ ਦੀ ਗ- ਗਰੀਬ ਪਰਿਵਾਰਾਂ ਦੀ ਮਦਦ ਦਾ ਕੰਮ ਹੋਵੇ, ਚਾਹੇ ਉਹ ਹੁਣੇ ਲੜਕੀਆਂ ਦੀ ਸ਼ਾਦੀ ਹਰ ਵਾਰੀ ਕਰਦੇ ਨੇ ਤੇ ਇਸ ਵਾਰੀ ਇਹਨਾਂ ਨੇ ਬੜੇ ਪੱਧਰ ਤੇ ਕੀਤਾ ਹੈ। ਮੈਂ ਸਾਰੀ ਟੀਮ ਨੂੰ, ਐਸ ਯੂ ਐਸ ਦੀ ਕਲੱਬ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਸਾਰਿਆਂ ਨੂੰ ਕਹਿਣਾ ਕਿ ਅੱਗੇ ਹੋਰ ਜੋਸ਼ ਤੇ ਹੋਰ ਖਰੋਸ਼ ਦੇ ਨਾਲ ਸਾਰਾ ਉਹ ਜਿਹੜੀ ਇਕਬਾਲ ਉਹਨਾਂ ਦੀ ਟੀਮ ਹੈ, ਜਿੰਮੀ ਉਹਨਾਂ ਦੀ ਟੀਮ ਹੈ, ਜੋ ਸਾਰੇ ਇਹ ਟੀਮ ਦੇ ਮੈਂਬਰ ਨੇ, ਸਾਰੇ ਹੋਰ ਇਸ ਤਰ੍ਹਾਂ ਦੇ ਹੀ ਜਿਹੜੇ ਉਪਰਾਲੇ ਨੇ ਕਰਦੇ ਰਹਿਣ।
ਠੀਕ ਹੈ ਜੀ, ਧੰਨਵਾਦ।
ਚਲੋ ਜੀ।
ਹਾਂਜੀ, ਨੌਜਵਾਨ ਐਸ ਯੂ ਐਸ ਸਪੋਰਟਸ ਕਲੱਬ ਵੱਲੋਂ ਸਾਡੇ ਪਿੰਡ ਦੇ ਵਿੱਚ ਪਹਿਲਾਂ ਚਾਰ ਪੰਜ ਟੂਰਨਾਮੈਂਟ ਕਰਵਾਏ ਗਏ ਨੇ, ਕਬੱਡੀ ਟੂਰਨਾਮੈਂਟ, ਵਾਲੀਬਾਲ ਦੇ। ਇਹਨਾਂ ਬੱਚਿਆਂ ਨੇ ਬਹੁਤ ਵਧੀਆ ਨਸ਼ਾ ਰਹਿਤ ਅਤੇ ਨਸ਼ੇ ਤੋਂ ਰਹਿਤ, ਨਸ਼ੇ ਤੋਂ ਦੂਰ ਰਹਿਣਾ ਸਿੱਖਿਆ, ਜਿਹੜਾ ਬੰਦੇ ਨੂੰ ਜਦ ਆਪਣੇ ਸਰੀਰ ਨਾਲ ਜੋੜਨਾ, ਵਰਜਿਸ਼ ਨਾਲ ਜੋੜਨਾ, ਸਰੀਰ ਤਾਕਤਵੰਦ ਰੱਖਣਾ। ਅਤੇ ਅੱਜ ਜਿਹੜਾ ਇਹਨਾਂ ਨੇ ਹੋਰ ਵੀ ਕੰਮ ਵੱਡਾ ਕੀਤਾ, ਉਹ ਇਹ ਕੀਤਾ ਵੀ ਪਿੰਡ ਦੇ ਵਿੱਚ ਗਰੀਬ ਕੁੜੀਆਂ, ਮਤਲਬ ਜਿਹੜੀਆਂ ਲੋੜਵੰਦ ਪਰਿਵਾਰ ਸੀ, ਗਰੀਬ ਪਰਿਵਾਰ ਸੀ, ਵਿਚਾਰੇ ਨਹੀਂ ਦਾਜ ਦਹੇਜ ਦਾ ਉਹ ਕਰ ਸਕਦੇ, ਇਹਨਾਂ ਨੇ ਆਪਣੇ ਸਰਦਾ ਮੁਤਾਬਕ, ਹੈਸੀਅਤ ਮੁਤਾਬਕ ਉਹ ਗਰੀਬ ਧੀਆਂ ਨੂੰ ਅੱਜ ਆਨੰਦ ਕਰਵਾਏ ਅਤੇ ਆਪਣਾ ਵਿਆਹ ਕੀਤੇ ਉਹਨਾਂ ਦੇ। ਬਹੁਤ ਹੀ ਖੁਸ਼ੀਆਂ ਮਤਲਬ ਪ੍ਰਾਪਤ ਹੋਈਆਂ, ਬਹੁਤ ਹੀ ਖੁਸ਼ੀਆਂ ਭਰਾ ਮਾਹੌਲ ਬਣਿਆ ਅਤੇ ਮਤਲਬ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਸਿੱਖਿਆ ਮਿਲਦੀ ਆ ਵੀ ਗਰੀਬ ਦੀ ਮਦਦ ਕਰਨਾ, ਜਿਵੇਂ ਕਿ ਸਿੱਖ ਧਰਮ ਦੇ ਵਿੱਚ ਕਿਹਾ ਜਾਂਦਾ ਕਿ ਗੁਰੂ ਘਰ ਦੀ ਗੋਲਕ ਆ ਜਿਹੜੀ, ਉਹ ਗਰੀਬ ਦਾ ਮੂੰਹ ਆ। ਉਹਦੇ ਅਨੁਸਾਰ ਇਹਨਾਂ ਬੱਚਿਆਂ ਨੇ ਬਹੁਤ ਵਧੀਆ ਕੰਮ ਕੀਤਾ ਅਤੇ ਕਈ ਮਤਲਬ ਕੋਈ ਗਿਆਰਾਂ ਦਸ ਗਿਆਰਾਂ ਕੁੜੀਆਂ ਦੇ ਵਿਆਹ ਕਰਕੇ ਇਹਨਾਂ ਨੇ ਬਹੁਤ ਹੀ ਮਹਾਨ ਕੰਮ ਕੀਤਾ, ਜਿਹੜੀ ਇਲਾਕੇ ਦੇ ਵਿੱਚ ਬਹੁਤ ਹੀ ਸ਼ੋਭਾ ਅਤੇ ਬਹੁਤ ਹੀ ਮਤਲਬ ਜਿਹੜਾ ਹੈਗਾ ਬਿਨਾਂ ਦਾਜ ਦਹੇਜ ਤੋਂ ਜਿਹੜਾ ਕ ਵਿਹਾਰ ਆ, ਉਹ ਇਹਨਾਂ ਨੇ ਤੋਰਿਆ। ਬਹੁਤ ਹੀ ਵਧੀਆ ਸਿੱਖਿਆ ਮਿਲ ਰਹੀ ਹੈ ਅਤੇ ਬਹੁਤ ਹੀ ਵਧੀਆ ਨਸ਼ੇ ਰਹਿਤ ਜੋ ਸਿੱਖਿਆ ਮਿਲ ਰਹੀ ਆ ਬੱਚਿਆਂ ਨੂੰ, ਆਪਣਾ ਵਰਜਿਸ਼ ਕਰਨੀ, ਤੰਦਰੁਸਤ ਰਹਿਣਾ। ਵਰਜਿਸ਼ ਆ ਜਿਹੜੀ, ਉਹ ਤੰਦਰੁਸਤੀ ਦਾ ਘਰ ਹੁੰਦੀ ਆ। ਇਸ ਕਰਕੇ ਮਤਲਬ ਇਹਨਾਂ ਨੇ ਬਹੁਤ ਵਧੀਆ ਕੰਮ ਕਰ ਸੀ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਐਸ ਯੂ ਐਸ ਸਪੋਰਟਸ club ਵਾਲਿਆਂ ਦਾ। ਅੱਗੇ ਨੂੰ ਸੱਚੇ ਪਾਤਸ਼ਾਹ ਅਸੀਂ ਅਰਦਾਸ ਇਹੀ ਕਰਦੇ ਹਾਂ ਪਰਮਾਤਮਾ ਅੱਗੇ ਵੀ ਇਹਨਾਂ ਨੂੰ ਸ਼ਕਤੀ ਬਖਸ਼ੇ ਅਤੇ ਇਹਨਾਂ 'ਤੇ ਹੌਸਲਾ ਬਖਸ਼ੇ ਅਤੇ ਇਹਨਾਂ ਦਾ ਏਕਾ ਬਖਸ਼ੇ, ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਸਿੱਖਿਆ ਦਿੰਦੇ ਰਹਿਣ।
ਠੀਕ ਹੈ।
ਪੜੋਸੀ ਵਿੱਚ ਗਰੀਬ ਘਰ ਦੀਆਂ ਲੋੜਵੰਦ ਕੁੜੀਆਂ ਦੇ ਅਸੀਂ ਵਿਆਹ ਕਰਾਉਣ ਲੱਗੇ ਹਾਂ। ਇਹਦੇ ਵਿੱਚ ਸਾਡੇ ਯਾਰ ਦੋਸਤ ਸਾਰੇ ਇਕੱਠੇ ਹੋ ਕੇ ਹਰ ਸਾਲ ਅਸੀਂ ਕਿਤੇ ਨਾ ਕਿਤੇ, ਪਹਿਲਾਂ ਅਸੀਂ ਟੂਰਨਾਮੈਂਟ ਵਗੈਰਾ ਕਰਾਉਂਦੇ ਸੀਗੇ, ਹੁਣ ਇਸ ਵਾਰ ਅਸੀਂ ਵਿਆਹਾਂ ਦਾ ਵੀ ਰੱਖਿਆ ਅਤੇ ਵਿੱਚ ਬਲੱਡ ਕੈਂਪ ਦਾ ਵੀ ਰੱਖਿਆ ਹੋਇਆ। ਇਹ ਸਾਰੇ ਮੇਰੇ ਯਾਰਾਂ ਦੋਸਤ ਦੇ ਸਹਿਯੋਗ ਨਾਲ ਕੀਤਾ ਗਿਆ, ਜੋ ਮੇਰੇ ਨਾਲ ਹਿੱਸਾ ਪਾਉਂਦੇ ਨੇ, ਹਰ ਇੱਕ ਸਪੋਰਟ ਕਰਦੇ ਨੇ ਹਰੇਕ ਕੰਮ 'ਚ, ਚੰਗੇ ਕੰਮ 'ਚ। ਮੈਂ ਇਹੀ ਚਾਹੁੰਦਾ ਵੀ, ਇਹੀ ਕਹਿਣਾ ਵੀ ਸਾਰੇ ਨੌਜਵਾਨਾਂ ਨੂੰ ਵੀ ਚੰਗੇ ਕੰਮ ਲਈ ਸਪੋਰਟ ਕਰੋ, ਚੰਗੇ ਕੰਮ ਲਈ ਆਪਣਾ ਅੱਗੇ ਵਧੋ।
ਸਹਿਯੋਗ ਕਿੱਦਾਂ ਦਾ ਮਿਲਿਆ ਪਿੰਡ ਦੇ ਲੋਕਾਂ ਦਾ?
ਪਿੰਡ ਦੇ ਲੋਕਾਂ ਦਾ ਤਾਂ ਬ ਠੀਕ ਹੈ, ਪੰਚਾਇਤਾਂ ਦਾ ਬਹੁਤ ਵਧੀਆ ਮਿਲਿਆ ਮੈਨੂੰ ਸਹਿਯੋਗ।
ਹੂੰ
ਬਾਕੀ ਕੋਈ ਨਹੀਂ, ਅੱਜ ਕੱਲ੍ਹ ਚੰਗੇ ਕੰਮਾਂ 'ਚ ਕੋਈ ਨਹੀਂ ਸਾਥ ਦਿੰਦਾ ਹੈਗਾ ਜੀ।
ਠੀਕ।
ਪਰ ਐ ਵੀ ਸਾਡੇ ਨਾਲ ਸਾਡੇ ਨੌਜਵਾਨ ਮੁੰਡੇ ਸਾਡੇ ਨਾਲ ਦੇ ਸਾਡਾ ਬਹੁਤ ਸਾਥ ਦਿੰਦੇ ਨੇ ਅਤੇ ਸਾਡੇ ਨਾਲ ਵੀ ਖੜ੍ਹਦੇ ਨੇ।
ਠੀਕ।